ਜੀ ਆ ਛੋਟੇ ਮੇਮਣੇ ਦੇ ਵੀ ਨਹੁੰ ਬਣਾਉਂਦੇ ਆ। ਸੱਤ ਅੱਠ ਮਹੀਨਿਆਂ ਦਾ ਜਿਵੇਂ ਹੁੰਦਾ ਬੱਚਾ, ਪੰਜ ਛੇ ਮਹੀਨਿਆਂ ਦਾ ਹੁੰਦਾ ਤੇ ਨਹੁੰ ਐ ਖਰਾਬ ਹੋ ਜਾਂਦੇ ਆ। ਦੇਖੋ, ਨਹੁੰ ਬਣਾਉਣੇ ਜ਼ਰੂਰੀ ਆ, ਫਿਰ ਕਈ ਵਾਰੀ ਵੀਰ ਕਹਿ ਜਾਂਦੇ ਆ ਵੀ ਬੱਕਰਾ ਸਾਡਾ ਬੱਚਾ ਰਾਜੀ ਨਹੀਂ ਹੁੰਦਾ। ਤੇ ਦਿਖਾਉਣੇ ਝੱਟ ਤੁਹਾਨੂੰ। ਆਹ ਚੱਕੋ ਜੀ, ਮੂਹਰਲੇ ਨਹੁੰ ਦੀ ਕਟਿੰਗ ਕਰਤੀ। ਆਹ ਚੀਜ਼ ਇਹਦੀ ਹੁਣ ਕੱਚੀ ਆ ਗਈ ਸੀ ਕਿਉਂਕਿ ਹੀਤੀ ਬੱਚਾ ਹੈ ਤੇ ਪ੍ਰੋਪਰ ਨਹੁੰ ਬਰਾਬਰ ਆ, ਤੁਸੀਂ ਦੇਖ ਸਕਦੇ ਹੋ ਜਮਾਂ ਠੀਕ ਹੈ। ਹੁਣ ਪਿਛਲੇ ਦੀ ਕਰਦੇ ਆ ਨਹੁੰ ਦੀ ਕਟਿੰਗ। ਪਿਛਲਾ ਨਹੁੰ ਤੁਹਾਨੂੰ ਦਿਖਾਉਣਾ ਮੈਂ। ਆਹ ਦੇਖ ਲਓ, ਲੈ ਕਿਵੇਂ ਚੇਪੇ ਪਿਆ, ਆਪਦੇ ਨਹੀਂ ਧਿਆਨ ਚ ਆਏ ਸੀ ਗੱਲ। ਖੜ ਜਾ, ਮੈਂ ਐਂ ਕਰ ਲੂੰ ਸਾਫ। ਲਓ ਜੀ, ਆ ਪ੍ਰੋਪਰ ਪਿਛਲੇ ਨਹੁੰ ਬਣ ਗਏ, ਦੇਖ ਸਕਦੇ ਹੋ ਤੁਸੀਂ ਜਮਾ ਬਰਾਬਰ, ਠੀਕ ਹੈ ਨਾ? ਇਹਦੇ ਨਾਲ ਹੀ ਜਾਨਵਰ ਦਾ ਖੜਾਹਾ ਬਣਦਾ ਹੁੰਦਾ। ਆਹ ਦੇਖ ਲਓ, ਆਹ ਨਹੁੰ ਦੇਖ ਲਓ ਬਣਾਇਆ ਆਪਣਾ ਤੇ ਆਹ ਨਹੁੰ ਨਹੀਂ ਬਣਾਇਆ, ਇੰਨਾ ਫਰਕ ਆ। ਦੇਖ ਲਓ, ਖੜਾ ਨਾ ਸ਼ਕੀਨੀ ਨਾਲ।